ਕਿਹੜਾ ਕਹੀ ਕਾਂਗਰਸ ਨੂੰ ਰਾਤ ਦੇ ਹਨੇਰੇ ਮਿਲਿਆ ਉਹਨਾਂ ਜਿਹੜੇ ਰਾਤ ਦੇ ਹਨੇਰੇ ਮਿਲਦੇ ਆ ਉਹ ਤਾਂ ਵਿਚਾਰੇ ਬੋਲਦੇ ਨੇ ਉਹਨਾਂ ਨੂੰ ਤਾਂ ਵਧਾਈ ਨਾਲੇ ਹੋ ਗਿਆ ਤੁਹਾਡਾ ਸਮਝੌਤਾ ਹੁਣ ਤਾਂ ਤੁਸੀਂ ਰੂਲਿੰਗ ਪਾਰਟੀ ਬਣ ਕੇ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਇਕੱਠੇ ਲੜ ਰਹੇ ਹੋ ਦਿੱਲੀ ਚ ਖਰਗੇ ਆਸਾਫ ਨੂੰ ਜਿਹੜਾ ਮਫਲਰ ਕੇਜਰੀਵਾਲ ਸਾਹਿਬ ਪਾਉਂਦੇ ਸੀ ਉਹਨਾਂ ਨੇ ਲਾ ਕੇ ਖਰਗੇ ਸਾਹਿਬ ਤੇ ਗੱਲ ਚ ਪਾਤਾ ਕੇਜਰੀਵਾਲ ਸਾਹਿਬ ਵਿਦਾਊਟ ਮਫਲਰ ਹੋ ਕੇ ਮਫਲਰ ਮੈਨ ਕੋਣ ਬਣਾਤਾ ਖਰਗੇ ਸਾਹਿਬ ਇਹਨਾਂ ਦਾ ਐਲਾਈਅੰਸ ਤਾਂ ਹੋ ਗਿਆ ਭਾਈ ਮਗਰ ਜਿਹੜੇ ਕਾਂਗਰਸੀ ਜਿਹੜੀ ਆਪੋਜੀਸ਼ਨ ਪਾਰਟੀ 'ਚ ਬੈਠੀ ਸੀ ਅੱਜ ਮੈਂ ਸਮਝਦਾ ਇਹ ਵੀ ਨੈਤਿਕ ਆਧਾਰ ਖੋ ਬੈਠੀ ਹੈ ਤੇ ਮੈਂ ਇਹਨੂੰ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਭਾਈ ਹੁਣ ਤੂੰ ਵੀ ਵਾਸ਼ਿੰਗ ਮਸ਼ੀਨ 'ਚੋਂ ਕੱਢ ਦੇਂਗਾ ਧਰਮਸੋਤ ਨੂੰ ਖੜਾ ਸਾਹਿਬ ਨੂੰ ਕਿੱਕੀ ਢੱਲੋਂ ਨੂੰ ਆਸ਼ੂ ਨੂੰ ਬੜੀ ਲੰਮੀ ਲਿਸਟ ਹੈ ਕਾਂਗਰਸੀਆਂ ਦੀ ਗਿਲਜੀਆ ਨੂੰ ਹੁਣ ਮੈਨੂੰ ਲੱਗਦਾ ਆਪ ਦੀ ਵਾਸ਼ਿੰਗ ਮਸ਼ੀਨ ਚੋਂ ਨਿਕਲ ਕੇ ਹੁਣ ਐ ਦੁੱਧ ਧੋਤੇ ਹੋ ਕੇ ਲੈਨਚ ਪਾਰਟਨਰ ਆਪ ਤੇ ਕਾਂਗਰਸ ਹੁਣ ਚੋਰ ਤੇ ਪੁਲਿਸ ਇਕੱਠੀ ਹੋ ਗਈ ਤੇ ਵਧਾਈ ਆ ਭਾਈਆਂ ਕਿ ਮੈਂ ਕਿਹੜਾ ਕਹੀ ਕਾਂਗਰਸ ਨੂੰ ਰਾਤ ਦੇ ਹਨੇਰੇ ਮਿਲਿਆ ਉਹਨਾਂ ਜਿਹੜੇ ਰਾਤ ਦੇ ਹਨੇਰੇ ਮਿਲਦੇ ਆ ਉਹ ਤਾਂ ਵਿਚਾਰੇ ਬੋਲਦੇ ਨਹੀਂ ਉਨਾਂ ਨੂੰ ਤਾਂ ਵਧਾਈ ਨਾਲੇ ਹੋ ਗਿਆ ਤੁਹਾਡਾ ਸਮਝੌਤਾ ਹੁਣ ਤਾਂ ਤੁਸੀਂ ਰੂਲਿੰਗ ਪਾਰਟੀ ਬਣ ਕੇ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਇਕੱਠੇ ਲੜ ਰਹੇ ਹੋ ਦਿੱਲੀ ਚ ਖਰਗੇ ਸਾਹਿਬ ਨੂੰ ਜਿਹੜਾ ਮੱਫਲਰ ਕੇਜਰੀਵਾਲ ਸਾਹਿਬ ਪਾਉਂਦੇ ਸੀ ਉਹਨਾਂ ਨੇ ਲਾ ਕੇ ਖਰਗੇ ਸਾਹਿਬ ਦੇ ਗੱਲ ਚ ਪਾ ਦਿੱਤਾ ਕੇਜਰੀਵਾਲ ਸਾਹਿਬ ਵਿਦਾਊਟ ਮੱਫਲਰ ਹੋ ਗਏ ਮੱਫਲਰ ਮੈਨ ਕੋਣ ਬਣਾਤਾ ਖਰਗੇ ਸਾਹਿਬ ਇਹਨਾਂ ਦਾ ਐਲਾਈਅੰਸ ਤਾਂ ਹੋ ਗਿਆ ਭਾਈ ਮਗਰ ਜਿਹੜੇ ਕਾਂਗਰਸੀ ਜਿਹੜੀ ਆਪੋਜੀਸ਼ਨ ਪਾਰਟੀ 'ਚ ਬੈਠੀ ਸੀ ਅੱਜ ਮੈਂ ਸਮਝਦਾ ਇਹ ਵੀ ਨੈਤਿਕ ਆਧਾਰ ਖੋ ਬੈਠੀ ਹੈ ਤੇ ਮੈਂ ਇਹਨੂੰ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਭਾਈ ਹੁਣ ਤੂੰ ਵੀ ਵਾਸ਼ਿੰਗ ਮਸ਼ੀਨ 'ਚੋਂ ਕੱਢ ਦੇਂਗਾ ਧਰਮਸੋਤ ਨੂੰ ਖੜਾ ਸਾਹਿਬ ਨੂੰ ਕਿੱਕੀ ਢੱਲੋਂ ਨੂੰ ਆਸ਼ੂ ਨੂੰ ਬੜੀ ਲੰਮੀ ਲਿਸਟ ਹੈ ਕਾਂਗਰਸੀਆਂ ਦੀ ਗਿਲਜੀਆ ਨੂੰ ਹੁਣ ਮੈਨੂੰ ਲੱਗਦਾ ਆਪ ਦੀ واਸ਼ਿੰਗ ਮਸ਼ੀਨ ਚੋਂ ਨਿਕਲ ਕੇ ਹੁਣ ਐ ਦੁੱਧ ਧੋਤੇ ਹੋ ਕੇ ਲੈਂਚ ਪਾਰਟਨਰ ਆਪ ਤੇ ਕਾਂਗਰਸ ਹੁਣ ਚੋਰ ਤੇ ਪੁਲਿਸ ਇਕੱਠੀ ਹੋ ਗਈ ਤੇ ਵਧਾਈ ਆ ਭਾਈਆਂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ